ਸਵਾਗਤ ਆ ਦੋਸਤੋ ਤੁਹਾਡਾ ਬੱਬੂ ਡੈਰੀ ਫਾਰਮ ਦੇ ਵਿੱਚ। ਦੋਸਤੋ, ਅੱਜ ਆਪਾਂ ਕਾਫ ਸਟਾਰਟਰ ਫੀਡ ਲੈ ਕੇ ਆਂਦੀ ਆ ਮੈਪਲੇ ਦੀ, ਤੇ ਆਪਾਂ ਜਿਹੜੇ ਭਰਾ ਨੇ ਵਰਤੀ ਆ ਉਹ ਵੀ ਜਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦਾ ਇਹਦਾ ਰਿਜ਼ਲਟ ਆ। ਤੇ ਆਪਾਂ ਜਿਹੜਾ ਸਵਰਾਜ ਇਸ ਕਾਫ ਤੇ ਆਪਾਂ ਟਰਾਇਲ ਲਾਉਣਾ ਇਹਦਾ, ਠੀਕ ਆ ਜੀ। ਇਹਨੂੰ 3 ਮਹੀਨਿਆਂ ਤੱਕ ਇਹ ਕਾਫ ਸਟਾਰਟਰ ਚਲਾਉਣੀ ਆ, ਆਪਾਂ ਅੱਜ ਤੋਂ ਸ਼ੁਰੂ ਕਰਦੇ ਆ। ਤੇ ਹੁਣ ਤੁਸੀਂ ਇਹਦੀ ਗਰੋਥ ਆ ਜਿਹੜੀ ਚੈੱਕ ਕਰ ਲਓ ਕਿੱਦਾਂ ਦੀ ਆ, ਠੀਕ ਆ। ਜਿੰਨਾ ਵੀ ਰਿਜ਼ਲਟ ਮਿਲਿਆ ਉਹ ਵੀ ਆਪਾਂ ਸਾਰੇ ਭਰਾਵਾਂ ਨੂੰ ਦੱਸਾਂਗੇ ਵੀ ਇਹ ਚੀਜ਼ ਪਾਉਣੀ ਚਾਹੀਦੀ ਹੈ ਜਾਂ ਨਹੀਂ ਪਾਉਣੀ ਚਾਹੀਦੀ। ਬਹੁਤ ਭਰਾਵਾਂ ਦੇ ਆਪਾਂ ਨੂੰ ਫੋਨ ਆਉਂਦੇ ਹੁੰਦੇ ਆ ਕਿ ਕਾਫ ਤਿਆਰ ਕਰਨਾ, ਕਿਹੜੀ ਫੀਡ ਪਾਈਏ, ਠੀਕ ਆ। ਆਪਾਂ ਸਾਰੀਆਂ ਫੀਡਾਂ ਪਾ ਪਾ ਕੇ ਦੇਖਦੇ ਰਹਿੰਦੇ ਆ ਤੇ 4 ਮਹੀਨੇ ਤੋਂ ਬਾਅਦ ਦੇ ਵਿੱਚ ਆਪਣੇ ਵਾਲਾ ਫਾਰਮੂਲਾ ਜਿਹੜਾ ਆਪਾਂ ਫੀਡ ਫਾਰਮੂਲਾ ਤਿਆਰ ਕਰਦੇ ਆ, ਪਿਛਲੇ ਜਿੰਨੀਆਂ ਵੀ ਝੋਟੀਆਂ ਤਿਆਰ ਕੀਤੀਆਂ ਉਹ ਇਹਦੇ ਤੇ ਵਰਤਾਂਗੇ 4 ਮਹੀਨੇ ਤੋਂ ਬਾਅਦ ਦੇ ਵਿੱਚ। ਹੁਣ ਸ਼ੁਰੂ ਕਰੀਏ ਮੈਪਲੇ ਦੀ ਕਾਫ ਸਟਾਰਟਰ। ਇਹ ਅੱਜ ਹੀ ਗੱਟਾ ਲਿਆਂਦਾ, ਹੁਣੇ ਖੋਲ੍ਹਿਆ ਤੇ ਇਹਨੂੰ ਸਟਾਰਟ ਕਰਦੇ ਆ। ਇਹ ਪਾਉਣੇ ਹੁੰਦੇ ਆਪਾਂ ਜਿੰਨੀ ਪਸ਼ੂ ਖਾ ਲੇ, ਠੀਕ ਆ। ਆਪਾਂ ਕੋਈ ਮਿਣ ਤੋਲ ਕੇ ਨਹੀਂ ਪਾਉਣੀ ਇਹਨੂੰ। ਜਦੋਂ ਹੁਣ ਖਾਣ ਲੱਗ ਪਿਆ, ਇਹਨੂੰ ਕੱਲੀ ਖਵਾਉਣੀ ਆ ਤੇ 1.5 ਮਹੀਨਾ ਇਹਨੂੰ ਜਿਹੜਾ ਹਰਾ ਚਾਰਾ ਨਾ ਤੂੜੀ ਕੋਈ ਚੀਜ਼ ਨਹੀਂ ਪਾਉਣੀ, ਕੱਲੀ ਫੀਡ ਤੇ ਦੁੱਧ, ਇਹ ਚੀਜ਼ ਤੇ ਰੱਖਣਾ। 2-4 ਮਹੀਨਿਆਂ ਤੋਂ ਬਾਅਦ ਚ ਫਿਰ ਤੁਹਾਨੂੰ ਰਿਜ਼ਲਟ ਦਿਖਾਵਾਂਗੇ ਵੀ ਕਿਵੇਂ ਦਾ ਰਿਜ਼ਲਟ ਆਇਆ ਇਹਦਾ। ਤੇ ਅੱਗੇ ਆਪਾਂ ਜਿਹੜੇ ਕਾਫ ਗਰੋਵਰ ਆਪਾਂ ਆਪਦੀ ਤਿਆਰ ਕਰਾਂਗੇ ਤੇ ਉਹ ਵੀ ਤੁਹਾਨੂੰ ਦੱਸਾਂਗੇ ਵੀ ਕੀ ਕੀ ਚੀਜ਼ਾਂ ਪਾ ਕੇ ਤਿਆਰ ਕਰਨੀਆਂ ਤੁਸੀਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।